ਜਿਹੜੀ ਮੂੰਹ 'ਚ ਗਾਲ ਆਂਦੀ ਗੁੱਸੇ ਦੇ ਵਿੱਚ ਕਿਹੜਾ ਤੁਹਾਨੂੰ ਪਤਾ ਲੱਗਦਾ? ਇੱਜ਼ਤ ਕਰੂੰਗੇ ਤਾਂ ਕਰਾਉਂਗੇ, ਨਹੀਂ ਤਾਂ ਫਿਰ ਗਾਲਾਂ ਹੀ ਖਾਉਂਗੇ।
ਉਹ ਕਹਿੰਦੀ ਮੈंने ਡਰਿੰਕ ਕੀਤੀ ਹੋਈ ਸੀਗੀ ਕੁੜੀ ਨੇ। ਉਸ ਤੋਂ ਬਾਅਦ ਇਹ ਸਟੇਜ ਤੇ ਆਉਂਦੀ ਹੈ, ਉੱਥੇ ਇੱਕ ਗਾਣਾ ਚਲਾਇਆ ਜਾਂਦਾ ਤੇ ਗਾਣੇ ਦੇ ਬੋਲ ਹੁੰਦੇ ਨੇ, ਮਤਲਬ ਆਪਣੇ ਆਮ ਗਾਣੇ ਬਈ ਚੱਲਦੇ ਨੇ ਹਨਾ ਜੱਟਾਂ ਜ਼ਿਮੀਂਦਾਰਾਂ ਦੇ, ਵੀ ਜੱਟ ਇਦਾਂ ਚੱਕ ਲੈਂਦੇ ਆ, ਇਦਾਂ ਚੀਜ਼ਾਂ ਉਹ ਸਾਰੀਆਂ ਹੋ ਰਹੀਆਂ ਸੀ। ਗਾਣਾ ਸੀਗਾ ਐਂਟਰਟੇਨਮੈਂਟ ਆਪਾਂ ਜਿਹਨੂੰ ਕਹਿੰਦੇ ਹੈਗੇ। ਇਹਨੇ ਕੀ ਕੀਤਾ, ਮਾਈਕ ਫੜ ਕੇ ਉਹਨਾਂ ਦੇ ਰਿਪਲਾਈ ਕਰਨੇ ਸਟਾਰਟ ਕਰਤੇ। ਹੁਣ ਜਿਹਨੂੰ ਇਹ ਵੀਡੀਓ ਦੇ ਵਿੱਚ ਵੀ ਕਹਿ ਰਹੀ ਹੈ ਵੀ ਹਾਂ ਮੈंने ਇਦਾਂ ਕੀਤਾ,
ਗਾਲਾਂ ਕੱਢੀਆਂ, ਮੈਂ ਆਪਦੀ ਸੈਲਫ ਰਿਸਪੈਕਟ ਲਈ ਉਹਨਾਂ ਨੂੰ ਗਾਲਾਂ ਕੱਢੀਆਂ।
ਤੇ ਤੇ ਖੁਦ ਮੰਨ ਰਹੀ ਹੈ ਵੀ ਗਾਲਾਂ ਕੱਢਣੀਆਂ ਮੇਰੇ ਲਈ ਨਾਰਮਲ ਨੇ। ਹੁਣ ਅੱਗੋਂ ਅਗਲਾ ਬਾਈ ਨਹੀਂ ਚੱਲਦਾ, ਤੁਹਾਡੇ ਲਈ ਨਾਰਮਲ ਹੋ ਸਕਦੀਆਂ ਨੇ ਗਾਲਾਂ ਕੱਢਣੀਆਂ, ਅਗਲਾ ਨਹੀਂ ਚੱਲਦਾ ਤੁਹਾਡੇ ਤੋਂ ਗਾਲਾਂ। ਕਿਉਂ ਖਾਊਗਾ ਅਗਲਾ ਗਾਲਾਂ? ਇੱਕ ਤਾਂ ਅਗਲੇ ਨੇ ਪੈਸੇ ਦਿੱਤੇ ਨੇ ਕਿ ਤੁਹਾਨੂੰ ਬੁਲਾਇਆ ਹੈਗਾ ਐਂਟਰਟੇਨਮੈਂਟ ਪਰਪਸ ਨਾਲ, ਤੇ ਦੂਜਾ ਤੁਹਾਡੀਆਂ ਗਾਲਾਂ ਸੁਣੇ ਵਿਆਹ 'ਚ। ਫਿਰ ਇਹ ਬਈ ਕਿਵੇਂ ਮਤਲਬ ਐਕਸੈਪਟੇਬਲ ਹੈਗੀ ਹੈ ਚੀਜ਼ ਇਹ? ਪਹਿਲਾਂ ਤੁਸੀਂ ਆਪ ਦੇਖੋ, ਠੀਕ ਹੈ। ਖੁਦ ਕਹਿ ਰਹੀ ਹੈ ਮੈਨੂੰ ਗਾਲਾਂ ਕੱਢਣਾ ਮੇਰੇ ਲਈ ਆਮ ਜੀ ਗੱਲ ਹੈ, ਇਹਨੇ ਸਟੇਜ ਤੋਂ ਗਾਲਾਂ ਕੱਢੀਆਂ, ਠੀਕ ਹੈ। ਉੱਥੋਂ ਕੰਮ ਇਹ ਸਾਰਾ ਇਨਸੀਡੈਂਟ ਹੈਪਨ ਹੋਇਆ। ਆਪਾਂ ਵਾਇਲੈਂਸ ਬਾਈ ਜਸਟੀਫਾਈ ਨਹੀਂ ਕਰਦੇ ਕਿਸੇ ਵੀ ਧਿਰ ਵੱਲੋਂ, ਬਟ ਸਟਾਰਟ ਚੀਜ਼ਾਂ ਇਹਦੇ ਵੱਲੋਂ ਹੋਈਆਂ ਉੱਥੇ। ਆਪਣਾ ਹਨਾ ਕਲਚਰ ਇਦਾਂ ਦਾ, ਇਹਦੇ ਵਿੱਚ ਗਾਲਾਂ ਆਮ ਜੀ ਗੱਲ ਹੈਗੀ ਆਪਣੇ ਕਲਚਰ ਦੇ ਵਿੱਚ। ਤੇ ਸਿੰਪਥੀ ਲੈਣ ਲਈ ਹਨਾ ਵੀ ਮੈਂ ਇੱਕ ਕੁੜੀ ਆ, ਮੇਰੇ ਨਾਲ ਇਦਾਂ ਹੋਇਆ, ਈਵਨ ਕਿ ਇਹਦੇ ਘਰਦਿਆਂ ਨੇ ਵੀ ਇਹਨੂੰ ਕਿਹਾ ਹੈਗਾ ਵੀ ਦਵਾਈ ਦਵੂਈ ਖਾ, ਵੀ ਤੇ ਤੂੰ ਸਹੀ ਨਹੀਂ ਲੱਗ ਰਹੀ ਹੈਗੀ ਸਾਨੂੰ ਹਨਾ। ਇਹ ਇਹਦੀ ਖੁਦ ਦੀ ਵਰਡਿੰਗ ਹੈ, ਸੁਣ ਲਿਓ, ਠੀਕ ਹੈ। ਉਹਨਾਂ ਨੂੰ ਵੀ ਪਤਾ ਹੈ ਵੀ ਕਿਤਨਾ ਕਿਤੇ ਚੀਜ਼ਾਂ ਸਟਾਰਟ ਹੋ ਜਾਂਦੀਆਂ ਹੁੰਦੀਆਂ ਨੇ ਇਹਦੇ ਵੱਲੋਂ।